ਚਿੱਠੀ ਦੇ ਵਿੱਚ Assisted Reproductive Technology Regulation Act ਦੋ ਹਜ਼ਾਰ ਇੱਕੀ ਦਾ ਹਵਾਲਾ ਦਿੱਤਾ ਗਿਆ ਹੈ। ਚਿੱਠੀ 'ਚ ਕਿਹਾ ਗਿਆ ਕਿ ਐਕਟ ਮੁਤਾਬਕ I V F treatment ਦੇ ਲਈ ਉਮਰ ਹੱਦ ਇੱਕੀ ਸਾਲ ਤੋਂ ਪੰਜਾਹ ਸਾਲ ਹੈ, ਪਰ ਮੀਡੀਆ ਰਿਪੋਰਟਾਂ ਦੇ ਮੁਤਾਬਕ Charan Kaur ਹੋਰਾਂ ਨੇ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਇਹ ਟ੍ਰੀਟਮੈਂਟ ਕਰਵਾਇਆ ਹੈ। ਸੋ ਇਸ ਬਾਰੇ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਔਰ ਕਿਹਾ ਹੈ ਕਿ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਜਾਵੇ। ਚੌਦਾਂ ਮਾਰਚ ਨੂੰ ਕੇਂਦਰੀ ਸਿਹਤ ਮੰਤਰਾਲੇ ਨੇ ਇਹ ਚਿੱਠੀ ਜਾਰੀ ਕੀਤੀ ਸੀ। ਉਧਰ ਜਦੋਂ ਡਾਕੂਮੈਂਟਸ ਮੰਗੇ ਗਏ ਹਸਪਤਾਲ ਦੇ ਵਿੱਚ ਜਾ ਕੇ ਸਿਹਤ ਮਹਿਕਮੇ ਦੀ ਟੀਮਾਂ ਵੱਲੋਂ, ਤਾਂ ਬਲਕੌਰ ਸਿੰਘ ਸਿੱਧੂ ਹੋਰਾਂ ਨੇ ਇੱਕ ਬਿਆਨ ਜਾਰੀ ਕੀਤਾ ਕਿ ਪ੍ਰਸ਼ਾਸਨ ਸਾਨੂੰ ਪਰੇਸ਼ਾਨ ਕਰ ਰਿਹਾ ਤੇ ਨਵੇਂ ਬੱਚੇ ਬਾਰੇ ਜਾਣਕਾਰੀ ਮੰਗੀ ਜਾ ਰਹੀ ਹੈ। ਸੋ ਇਸ ਗੱਲ ਤੋਂ ਇਹ ਇੱਕ ਵਿਵਾਦ ਗਹਿਰਾ ਗਿਆ। ਸੋਸ਼ਲ ਮੀਡੀਆ ਪਲੇਟਫਾਰਮਸ ਤੇ ਇਹ ਇੱਕ ਵੱਡਾ ਮੁੱਦਾ ਬਣ ਗਿਆ। ਬਲਕੌਰ ਸਿੰਘ ਹੋਰਾਂ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ। ਉਸ ਤੋਂ ਬਾਅਦ ਮੀਡੀਆ ਵੱਲੋਂ News18 ਨੇ ਪੰਜਾਬ ਸਰਕਾਰ ਤੋਂ ਇਸ ਬਾਬਤ ਜਦੋਂ ਜਾਣਕਾਰੀ ਮੰਗੀ ਜਾਂ ਸਵਾਲ ਪੁੱਛੇ, ਤਾਂ ਉਹਨਾਂ ਨੇ ਇਹ ਹਵਾਲਾ ਦਿੱਤਾ ਕਿ ਸਾਡੇ ਕੋਲੇ ਕੇਂਦਰ ਦੀ ਚਿੱਠੀ ਆਈ ਹੈ, ਅਸੀਂ ਸਿੱਧੇ ਤੌਰ ਤੇ ਜਾ ਕੇ ਉਹਨਾਂ ਤੋਂ ਕੋਈ ਸਵਾਲ ਨਹੀਂ ਪੁੱਛਿਆ। ਇਹ ਵੀ ਕਿਹਾ ਗਿਆ ਆਮ ਆਦਮੀ ਪਾਰਟੀ ਵੱਲੋਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਇੱਕ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਨੇ, ਉਹਨਾਂ ਵੱਲੋਂ ਐਸਾ ਕੋਈ ਆਦੇਸ਼ ਜਾਰੀ ਨਹੀਂ ਹੋਇਆ। ਪਰ ਕਿਉਂਕਿ ਮੁੱਦਾ Sidhu Moosewala ਨਾਲ ਜੁੜਿਆ ਹੋਇਆ ਹੈ, ਇਸ ਕਰਕੇ ਇਹ ਇੱਕ ਵੱਡੇ ਵਿਵਾਦ ਦਾ ਕਾਰਨ ਬਣ ਗਿਆ। ਇਸ ਕਰਕੇ ਇਸ ਨਾਲ ਜੁੜੇ ਤਕਨੀਕੀ ਪੱਖਾਂ ਨੂੰ ਸਮਝਣਾ ਬੜਾ ਜ਼ਰੂਰੀ ਹੋ ਜਾਂਦਾ ਹੈ। ਅਸਲ ਦੇ ਵਿੱਚ I V F ਨਾਲ ਜੁੜੇ ਜਿਹੜਾ ਆਰਟ ਰੈਗੂਲੇਸ਼ਨ ਐਕਟ ਹੈ, ਉਸ ਦੇ ਵਿੱਚ ਹੈਗਾ ਕੀ ਹੈ? ਉਸ ਐਕਟ ਦੇ ਵਿੱਚ ਇਹ ਲਿਖਿਆ ਹੈ ਕਿ ਕਿਸੇ ਵੀ ਮਹਿਲਾ ਦੀ ਉਮਰ ਅਗਰ ਇੱਕੀ ਤੋਂ ਪੰਜਾਹ ਸਾਲ ਹੈ ਤਾਂ ਉਹ I V F ਤਕਨੀਕ ਰਾਹੀਂ ਬੱਚੇ ਨੂੰ ਜਨਮ ਦੇ ਸਕਦੀ ਹੈ, ਪਰ ਉਸ ਦੀ ਵੀ ਜਾਣਕਾਰੀ ਦਸਤਾਵੇਜ਼ਾਂ ਸਮੇਤ ਕੇਂਦਰ ਸਰਕਾਰ ਨੂੰ, ਪਹਿਲਾਂ ਸੰਬੰਧਿਤ ਸੂਬੇ ਨੂੰ ਤੇ ਫਿਰ ਉਸ ਦੇ ਥਰੂ ਕੇਂਦਰ ਸਰਕਾਰ ਨੂੰ ਭੇਜਣੀ ਹੋਏਗੀ। ਪੁਰਸ਼ ਦੀ ਉਮਰ ਹੱਦ ਉਸ ਦੇ ਵਿੱਚ ਇੱਕੀ ਤੋਂ ਪਚਵੰਜਾ ਸਾਲ ਹੈ। ਐਗ ਡੋਨਰ ਮਹਿਲਾ ਦੀ ਉਮਰ ਹੱਦ ਵੀ ਤੈਅ ਕੀਤੀ ਗਈ ਹੈ ਕਿ ਜਿਹੜੀ ਐਗ ਡੋਨਰ ਮਹਿਲਾ ਹੈ, ਉਹ ਵੀ ਤੇਈ ਤੋਂ ਪੈਂਤੀ ਸਾਲ ਦੀ ਉਹਦੀ ਉਮਰ ਹੋਣੀ ਚਾਹੀਦੀ ਹੈ ਔਰ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਹੀ ਉਹ ਐਗ ਡੋਨੇਟ ਕਰ ਸਕਦੀ ਹੈ। ਇੱਕ ਮਹਿਲਾ ਦੇ ਸਿਰਫ ਸੱਤ ਐਗਜ਼ ਜਿਹੜੇ ਨੇ ਉਹ ਹੀ ਲਏ ਜਾ ਸਕਦੇ ਨੇ। ਤੇਈ ਤੋਂ ਪੈਂਤੀ ਸਾਲ ਦੀ ਮਹਿਲਾ ਦੇ ਐਗ ਸਟੋਰ ਵੀ ਕੀਤੇ ਜਾ ਸਕਦੇ ਨੇ। ਇਸ ਦੇ ਲਈ ਡੋਨਰ ਦਾ ਵਿਆਹੁਤਾ ਹੋਣਾ ਵੀ ਜ਼ਰੂਰੀ ਨਹੀਂ ਹੁੰਦਾ। ਇੱਕ ਕਪਲ ਦੇ ਐਗਜ਼ ਕਿਸੇ ਦੂਜੇ ਕਪਲ ਲਈ ਯੂਜ਼ ਨਹੀਂ ਕੀਤੇ ਜਾ ਸਕਦੇ। ਐਗਜ਼ ਡੋਨੇਸ਼ਨ ਬਦਲੇ ਮਹਿਲਾ ਕੋਈ ਵੀ ਫੀਸ ਜਾਂ ਪੈਸਾ ਨਹੀਂ ਲੈ ਸਕਦੀ। ਕਪਲ ਨੂੰ ਪ੍ਰੋਫੈਸ਼ਨਲ ਕਾਉਂਸਲਿੰਗ ਦੇਣਾ I V F clinic ਦੀ ਜ਼ਿੰਮੇਵਾਰੀ ਹੋਏਗੀ। ਕਪਲ ਨੂੰ ਫਾਇਦੇ, ਨੁਕਸਾਨ ਤੇ ਸਫਲਤਾ ਰੇਟ ਦੱਸਣਾ ਪਏਗਾ ਔਰ ਜੇ ਕੋਈ ਕਾਨੂੰਨ ਤੋੜਦਾ ਹੈ ਤਾਂ ਪੰਜ ਤੋਂ ਵੀਹ ਲੱਖ ਦਾ ਜੁਰਮਾਨਾ ਹੋ ਸਕਦਾ ਹੈ ਤੇ ਤਿੰਨ ਤੋਂ ਅੱਠ ਸਾਲ ਦੀ ਸਜ਼ਾ ਹੋ ਸਕਦੀ ਹੈ। ਸੋ ਇਹ ਕਾਨੂੰਨ ਹੈ, ਯਾਨੀ ਪਹਿਲਾਂ ਅੱਜ ਤੋਂ ਕੁਝ ਸਾਲ ਪਹਿਲਾਂ ਤੱਕ ਇਹ ਉਮਰ ਹੱਦ ਨਹੀਂ ਸੀ, ਪਰ ਪਿਛਲੇ ਸਮੇਂ ਦੇ ਵਿੱਚ ਅੱਜ ਤੋਂ ਕੁਝ ਸਾਲ ਪਹਿਲਾਂ ਕੇਂਦਰ ਸਰਕਾਰ ਵੱਲੋਂ ਇਹ ਉਮਰ ਹੱਦ ਤੈਅ ਕਰ ਦਿੱਤੀ ਗਈ।
ਜਿਸ ਤੋਂ ਬਾਅਦ ਹੁਣ ਜਦੋਂ Sidhu Moosewala ਦੇ ਛੋਟੇ ਭਰਾ ਦਾ ਜਨਮ ਹੋਇਆ ਤਾਂ ਉਸ ਤੋਂ ਬਾਅਦ ਇਹ ਖਬਰਾਂ ਪੂਰੇ ਮੀਡੀਆ ਦੇ ਵਿੱਚ ਪੂਰੇ ਵਰਲਡ ਵਾਈਡ ਪ੍ਰਮੁੱਖਤਾ ਨਾਲ ਚੱਲੀਆਂ ਕਿ ਮਾਤਾ Charan Kaur ਨੇ ਬੱਚੇ ਨੂੰ ਜਨਮ ਦਿੱਤਾ ਹੈ, ਔਰ ਕਿਉਂਕਿ ਮਾਤਾ ਦੀ ਉਮਰ ਪੰਜਾਹ ਸਾਲ ਤੋਂ ਜ਼ਿਆਦਾ ਹੈ, ਇਸ ਕਰਕੇ ਦਸਤਾਵੇਜ਼ ਜਮ੍ਹਾਂ ਕਰਾਉਣੇ ਲਾਜ਼ਮੀ ਨੇ। ਸੋ ਇਸ ਦੇ ਵਿੱਚ ਇਹ ਵੀ ਸਵਾਲ ਹੈ ਕਿ ਉਹਨਾਂ ਨੇ ਇਹ ਇਹ ਵੀ ਜਾਣਕਾਰੀ ਸੀ ਕਿ ਇਹ ਉਹਨਾਂ ਨੇ ਜਿਹੜਾ ਟ੍ਰੀਟਮੈਂਟ ਕਰਵਾਇਆ ਹੈ, ਇਹ ਕਿਸੇ ਬਾਹਰਲੇ ਦੇਸ਼ ਤੋਂ ਕਰਵਾਇਆ ਔਰ ਇੰਡੀਆ 'ਚ ਆ ਕੇ ਸਿਰਫ ਬੱਚੇ ਨੂੰ ਜਨਮ ਦਿੱਤਾ ਗਿਆ ਹੈ, ਯਾਨੀ ਬਠਿੰਡਾ ਦੇ ਜਿਸ ਹਸਪਤਾਲ ਦੇ ਵਿੱਚ ਬੱਚੇ ਦਾ ਜਨਮ ਹੋਇਆ ਉਹਨਾਂ ਨੇ ਸਿਰਫ ਇਸ ਦੀ ਟੇਕ ਕੇਅਰ ਕੀਤੀ ਹੈ। IVF ਤਕਨੀਕ ਦੇ ਜ਼ਰੀਏ ਟ੍ਰੀਟਮੈਂਟ ਕਿਸੇ ਦੂਜੇ ਦੇਸ਼ ਤੋਂ ਕਰਵਾਇਆ ਗਿਆ, ਪਰ ਉਸ ਬਾਰੇ ਜਿਹੜੇ ਦਸਤਾਵੇਜ਼ ਨੇ ਸਿਰਫ ਉਹ ਜਮ੍ਹਾਂ ਕਰਵਾਉਣੇ ਜ਼ਰੂਰੀ ਨੇ। ਸੋ ਸਾਡੇ ਨਾਲ ਡਾਕਟਰ ਨਿਰਮਲ ਬਸੀਨ ਜੁੜੇ ਨੇ, ਜਿਹੜੇ IVF ਟੈਕਨੀਕ ਦੇ ਮਾਹਰ ਨੇ। ਚੰਡੀਗੜ੍ਹ ਦੇ ਵਿੱਚ ਉਹ ਉਹਨਾਂ ਦਾ ਕਲੀਨਿਕ ਹੈ ਔਰ ਉਹ IVF ਸਪੈਸ਼ਲਿਸਟ ਨੇ। ਡਾਕਟਰ ਬਸੀਨ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਥੋੜੇ ਜਿਹੇ ਇਸ ਦੇ ਤਕਨੀਕੀ ਪੱਖ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਬਸੀਨ, ਬਹੁਤ ਬਹੁਤ ਸਵਾਗਤ ਹੈ news18 punjab ਤੇ ਤੁਹਾਡਾ। ਤੁਸੀਂ ਇਸ ਪੂਰੇ ਇਸ਼ੂ ਨੂੰ ਦੇਖਿਆ ਹੋਣਾ, ਸਮਝਿਆ ਹੋਣਾ, ਕਿਉਂਕਿ ਬਲਕੌਰ ਸਿੰਘ ਹੋਰਾਂ ਦਾ ਇੱਕ ਬਿਆਨ ਆਇਆ ਔਰ ਉਸ ਤੋਂ ਬਾਅਦ ਇਹ ਇੱਕ ਵਿਵਾਦ ਦਾ ਮੁੱਦਾ ਪੈਦਾ ਹੋ ਗਿਆ, ਔਰ ਪੰਜਾਬ ਦੇ ਵਿੱਚ ਕਿਉਂਕਿ ਇਸ ਵੇਲੇ ਚੋਣਾਂ ਦਾ ਮਾਹੌਲ ਹੈ, ਸੋ ਕੋਈ ਵੀ ਐਸਾ ਮੁੱਦਾ ਹੁੰਦਾ ਉਹ ਬਦੋ ਬਦੀ ਜਾ ਕੇ ਜਦੋਂ ਬਿਆਨਬਾਜ਼ੀਆਂ ਬਹੁਤ ਜ਼ਿਆਦਾ ਗਹਿਰਾ ਜਾਂਦੀਆਂ ਤਾਂ ਮੁੱਦਾ ਤੁਸੀਂ ਉਸ ਦੇ ਨਾਲ ਸਿਆਸਤ ਜੁੜੇ ਹੋਣ ਤੋਂ ਇਨਕਾਰ ਨਹੀਂ ਕਰ ਸਕਦੇ ਜਾਂ ਉਹ ਮੁੱਦਾ ਸਿਆਸੀ ਬਣ ਜਾਂਦਾ ਹੈ।
ਹਾਂਜੀ ਸਰ। ਹਾਂਜੀ
ਇਹ ਇੱਕ ਮਾਹੌਲ ਹੈ ਐਸਾ।
ਹਾਂਜੀ
ਪਰ ਤੁਹਾਡੇ ਤੋਂ ਮੈਂ ਜੋ ਸਵਾਲ ਜਵਾਬ ਨੇ ਮੇਰੇ, ਉਹਦਾ ਕੋਈ ਨਾ ਸਿਆਸੀ ਮਕਸਦ ਹੈ, ਨਾ ਤੁਹਾਡੇ ਤੋਂ ਕੋਈ ਐਸਾ ਸਵਾਲ ਪੁੱਛਣਾ ਹੈ, ਸਿਰਫ ਤਕਨੀਕੀ ਪੱਖ ਦੀ ਅਸੀਂ ਜਾਣਕਾਰੀ ਚਾਹੁੰਦੇ ਹਾਂ। ਹਾਲਾਂਕਿ ਅਸੀਂ ਕਾਫੀ ਜਾਣਕਾਰੀ IVF ਨੂੰ ਲੈ ਕੇ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਪਰ ਇੱਕ ਚਿੱਠੀ ਜਿਹੜੀ ਕੇਂਦਰ ਸਰਕਾਰ ਦੀ ਆਉਂਦੀ ਹੈ ਉਸ ਤੋਂ ਇਹ ਪੂਰਾ ਜਿਹੜਾ ਵਿਵਾਦ ਹੈ ਇਹ ਖੜਾ ਹੋਇਆ। ਮੇਰਾ ਪਹਿਲਾ ਸਵਾਲ ਇਹ ਹੈ, ਤੁਸੀਂ ਉਹ ਚਿੱਠੀ ਪੜ੍ਹੀ ਹੈ?
ਹਾਂਜੀ, ਮੈਂ ਦੇਖੀ ਹੈ ਚਿੱਠੀ।
ਕੀ ਕੀ ਕੁਝ ਮੈਡਮ ਉਸ ਚਿੱਠੀ ਦੇ ਵਿੱਚ ਲਿਖਿਆ ਗਿਆ?
ਚਿੱਠੀ 'ਚ ਤਾਂ ਸੈਂਟਰ ਨੇ ਫੈਮਿਲੀ ਐਂਡ ਹੈਲਥ ਵੈਲਫੇਅਰ ਦਿੱਲੀ ਤੋਂ ਆਈ ਹੈ Punjab state health and family welfare ਨੂੰ ਕਿ ਤੁਸੀਂ ਸਾਨੂੰ ਇਹ ਰਿਪੋਰਟ ਦਿਓ ਕਿ ਇਹ ਜਿਹੜਾ ਬੱਚਾ ਹੈ ਅਠਵੰਜਾ ਈਅਰ ਓਲਡ ਲੇਡੀ 'ਚ ਕਿਸ ਤਰ੍ਹਾਂ ਹੋਇਆ।
ਜੀ
ਬਸ ਇੱਕ ਰਿਪੋਰਟ ਚਾਹੀਦੀ ਹੈ, that's it. ਕਿਉਂਕਿ ਇੰਡੀਆ ਵਿੱਚ ਬੈਨ ਹੋ ਗਿਆ ਹੈ ਆਫਟਰ ਬਾਈ ਦੋ ਹਜ਼ਾਰ ਬਾਈ ਪੱਚੀ ਜਨਵਰੀ ਤੋਂ, ਪੰਜਾਹ ਸਾਲ ਤੋਂ ਉੱਪਰ ਜੇ ਲੇਡੀ ਦੀ ਉਮਰ ਹੋਏ ਤੇ ਪਚਵੰਜਾ ਸਾਲ ਤੋਂ ਉੱਪਰ ਜੇ ਮੇਲ ਬੰਦੇ ਦੀ ਉਮਰ ਹੈ ਤੇ ਅਸੀਂ ਇੰਡੀਆ 'ਚ IVF ਨਹੀਂ ਕਰ ਸਕਦੇ।
ਹੂੰ
ਤੇ ਇਹ ਤਾਂ ਬਸ ਇੱਕ ਰਿਪੋਰਟ ਮੰਗੀ ਹੈ ਵੀ ਇਹ ਵਾਲਾ ਕੇਸ ਜੇ ਡਿਲੀਵਰੀ ਹੋਈ ਹੈ ਅਠਵੰਜਾ ਈਅਰ ਓਲਡ ਦੀ ਤੇ ਸਟੇਟ ਹੈਲਥ ਦੱਸੇ ਡਿਪਾਰਟਮੈਂਟ ਕਿ ਇਹ ਡਿਲੀਵਰੀ ਕਿੱਦਾਂ ਹੋਈ ਹੈ, ਮਤਲਬ ਇਹ ਪ੍ਰੈਗਨੈਂਸੀ ਕਿੱਦਾਂ ਹੋਈ ਹੈ।
ਹੂੰ
ਬਸ ਰਿਪੋਰਟ ਹੀ ਮੰਗੀ, ਹੋਰ ਤਾਂ ਕੁਝ ਨਹੀਂ ਹੈ।
ਤੇ ਉਸ ਰਿਪੋਰਟ ਦੇ ਵਿੱਚ ਮੈਮ ਕੀ ਕੁਝ ਦੇਣਾ ਹੁੰਦਾ ਹੈ? ਕੋਈ ਡਾਕੂਮੈਂਟੇਸ਼ਨ ਚਾਹੀਦੀ ਹੁੰਦੀ?
ਜਿੱਥੇ ਵੀ ਟ੍ਰੀਟਮੈਂਟ ਹੋਇਆ ਉਹ ਡਾਕੂਮੈਂਟ ਦੇਣਾ ਪਏਗਾ, ਕਿਉਂਕਿ ਜਿਵੇਂ ਅਸੀਂ ਇੰਡੀਆ 'ਚ ਜਦੋਂ IVF treatment ਕਰਦੇ ਹਾਂ ਤੇ ਅਸੀਂ ਆਪਣੇ ਸਟੇਟ ਵਿੱਚ ਹਰ ਕੇਸ ਦੀ ਰਿਪੋਰਟ ਦਰਜ ਕਰਦੇ ਹਾਂ ਕਿ ਇਸ ਇਸ ਮਹੀਨੇ ਅਸੀਂ ਇਹ ਇੰਨੇ ਇਸ ਪੇਸ਼ੈਂਟ ਦੇ ਇਹ ਵਾਲੇ ਕੇਸ IVF ਦੇ ਰਾਹੀਂ ਕੀਤੇ, ਕਿਉਂਕਿ ਅਸੀਂ ਲਾਅ ਦੇ ਕਿਸ ਨਹੀਂ, ਹੁਣ ਲਾਅ ਆ ਗਿਆ ਫੀਮੇਲ ਪੰਜਾਹ ਤੋਂ ਉੱਪਰ ਤੇ ਮੇਲ ਪਚਵੰਜਾ ਤੋਂ ਉੱਪਰ ਜੇ ਹੋਏ ਤੇ ਅਸੀਂ ਉਸ ਦਾ I V F India 'ਚ ਨਹੀਂ ਕਰ ਸਕਦੇ।
ਹੂੰ ਚਾਹੇ ਉਹ ਕਿਸੇ ਵੀ ਏਜ ਦੇ ਵਿੱਚ ਹੋਇਆ ਹੋਵੇ। ਹੂੰ ਹੂੰ ਨਹੀਂ, ਮੈਂ ਇਹ ਪੁੱਛ ਰਿਹਾ ਸੀ ਕਿ ਚਾਹੇ ਉਹ ਜਿਹੜਾ ਹੈ ਕਾਨੂੰਨ ਦੇ ਦਾਇਰੇ 'ਚ ਹੋਇਆ ਹੋਵੇ ਇੱਕੀ ਤੋਂ ਪੰਜਾਹ ਸਾਲ ਦੀ, ਫਿਰ ਵੀ ਜਾਣਕਾਰੀ ਤੁਹਾਨੂੰ ਦੇਣੀ ਜ਼ਰੂਰੀ ਹੈ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਤਾਂ ਬਹੁਤ ਸਾਲਾਂ ਤੋਂ ਜਾਣਕਾਰੀ ਸਾਰੇ ਸੈਂਟਰ ਦੇ ਰਹੇ ਹਾਂ ਆਪਣੇ ਸਟੇਟ।
ਹੂੰ ਉਹ ਕਿਵੇਂ ਦੇਣੀ ਹੁੰਦੀ ਹੈ ਮੈਮ ਜਾਣਕਾਰੀ? ਉਹ ਪਰਿਵਾਰ ਨੇ ਦੇਣੀ ਹੁੰਦੀ ਹੈ ਜਾਂ ਹਸਪੀਟਲ ਨੇ?
ਉਹਦੇ 'ਚ ਆਧਾਰ, ਨਹੀਂ ਨਹੀਂ, ਹਸਪੀਟਲ ਨੇ। ਆਧਾਰ ਲੱਗਦਾ ਹੈ ਤੇ ਜਿਹੜਾ ਟਰੀਟਮੈਂਟ ਹੋਇਆ ਉਹਦਾ ਸਾਰਾ ਡਿਟੇਲ ਜਾਂਦਾ ਹੈ ਕਿ ਕਿਹੜਾ ਪ੍ਰੋਸੀਜਰ ਹੋਇਆ ਤੇ ਕਿਸ ਤਰੀਕੇ ਨਾਲ ਪ੍ਰੋਸੀਜਰ ਹੋਇਆ, ਬਸ।
ਹੂੰ ਹੂੰ ਉਹਦਾ ਕੋਈ ਟਾਈਮ ਬਾਉਂਡ ਹੈਗਾ ਕਿ ਕਿੰਨੇ ਦਿਨਾਂ 'ਚ ਤੁਸੀਂ ਜਾਣਕਾਰੀ ਦੇਣੀ ਹੁੰਦੀ?
ਹਰ ਮਹੀਨੇ।
ਹਰ ਮਹੀਨੇ।
ਹਾਂਜੀ, ਪੰਜ ਤਰੀਕ ਤੋਂ ਪਹਿਲਾਂ, ਪੰਜ ਤਰੀਕ ਤੋਂ ਪਹਿਲਾਂ ਹਰ ਮਹੀਨੇ ਜਾਣਕਾਰੀ ਦੇਣੀ ਹੈ।
ਸੋ ਹਸਪੀਟਲ ਜਾਣਕਾਰੀ ਦਿੰਦਾ।
ਹੁਣ ਕਿਉਂਕਿ ਇਹ ਕੇਸ ਇੰਡੀਆ 'ਚ ਨਹੀਂ ਹੋਇਆ ਤੇ ਇੰਡੀਆ ਦਾ ਕੋਈ ਡਾਕਟਰ ਤਾਂ ਜਾਣਕਾਰੀ ਨਹੀਂ ਦੇ ਸਕਦਾ, ਪਰ ਕਿਉਂਕਿ ਉਮਰ ਜ਼ਿਆਦਾ ਹੋਣ ਕਰਕੇ ਮੇਰੇ ਖਿਆਲ ਜੋ ਮੈਨੂੰ ਸਮਝ ਆਈ ਹੈ ਕਿ ਜਿਹੜਾ ਡਿਸਟ੍ਰਿਕਟ ਲੈਵਲ ਤੋਂ ਹੈਲਥ ਡਿਪਾਰਟਮੈਂਟ ਵਾਲੇ ਗਏ ਹੋਣੇ ਆ ਇਹਨਾਂ ਨੂੰ ਪੁੱਛਣ ਵੀ ਤੁਸੀਂ ਸਾਨੂੰ ਡਿਸਚਾਰਜ ਸਮਰੀ ਜਾਂ ਡਾਕੂਮੈਂਟ ਦੇ ਦਿਓ ਜਿਹਦੇ ਨਾਲ ਪ੍ਰੂਵ ਹੋ ਜਾਏ ਕਿ ਇਹ ਕੇਸ ਇੰਡੀਆ ਵਿੱਚ ਨਹੀਂ ਹੋਇਆ।
ਹੂੰ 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 ਔਰ ਮੈਮ, ਐਸੇ ਕੇਸ ਤੁਹਾਡੇ ਸਾਹਮਣੇ ਹੁੰਦੇ ਨੇ ਪਹਿਲਾਂ ਕਿ ਜਿਹੜੇ ਜੇ ਮੰਨ ਲਓ ਹੁਣ ਇੰਡੀਆ ਦੇ ਕਾਨੂੰਨ ਦੇ ਮੁਤਾਬਕ ਤੁਸੀਂ ਨਹੀਂ ਕਰ ਸਕਦੇ, ਤਾਂ ਬਹੁਤ ਲੋਕ ਬਾਹਰੋਂ IVF ਟੈਕਨੀਕ ਨਾਲ ਉਹ ਕਨਸੀਵ ਕਰਕੇ ਆ ਜਾਂਦੇ ਨੇ ਔਰ ਫਿਰ ਤੁਸੀਂ ਇੰਡੀਆ ਦੇ ਵਿੱਚ ਉਹਨਾਂ ਦਾ ਟ੍ਰੀਟਮੈਂਟ ਕਰ ਸਕਦੇ ਹੋ, ਫਿਰ ਤੇ ਕੋਈ ਇਲੀਗਲ ਨਹੀਂ ਹੈ।
ਡਿਲੀਵਰੀ ਡਿਲੀਵਰੀ ਤਾਂ ਰੋਕ ਨਹੀਂ ਸਕਦੇ ਨਾ ਜੀ ਕਿਸੇ ਦੀ, ਨਾ ਪ੍ਰੈਗਨੈਂਸੀ ਹੋ ਗਈ ਤਾਂ ਰੋਕ ਨਹੀਂ ਸਕਦੇ।
ਹੂੰ ਤੇ ਉਸ ਦੇ ਵਿੱਚ ਮੈਂ ਥੋੜਾ ਜਿਹਾ ਹੋਰ ਇਸ ਨੂੰ ਅੱਗੇ ਅੱਗੇ ਸੰਦਰਭ 'ਚ ਜਾ ਕੇ ਸਮਝਣਾ ਚਾਹਣਾ ਹੈ ਕਿ ਜੇ ਬੱਚਾ ਮਾਂ-ਪਿਓ ਇੰਡੀਅਨ ਨੇ ਔਰ ਬੱਚਾ ਉਹਨਾਂ ਨੇ ਟ੍ਰੀਟਮੈਂਟ ਬਾਹਰੋਂ ਕਰਵਾਇਆ, ਹੁਣ ਉਹ ਇੰਡੀਆ 'ਚ ਬੱਚਾ ਪੈਦਾ ਹੋਇਆ, ਤਾਂ ਉਸ ਦੇ ਅਧਿਕਾਰ ਤੇ ਸਾਰੇ ਉਹੀ ਇੰਡੀਅਨ ਰਹਿਣਗੇ।
ਹੂੰ ਹਾਂਜੀ, ਹੂੰ ਬਿਲਕੁਲ ਇੰਡੀਅਨ ਰਹਿਣਗੇ, ਬਿਲਕੁਲ।
ਹੂੰ
ਦੂਜੇ ਦੇਸ਼ਾਂ ਤੋਂ ਵੀ ਤਾਂ ਆ ਕੇ ਇੰਡੀਆ 'ਚ ਇਲਾਜ ਕਰਾਉਂਦੇ ਆ ਲੋਕੀ ਤੇ ਆਪਣੇ ਦੇਸ਼ 'ਚ ਆ ਕੇ ਡਿਲੀਵਰ ਕਰਦੇ।
ਮਤਲਬ ਇਹਦੇ 'ਚ ਇਲੀਗਲ ਕੁਝ ਨਹੀਂ ਹੈ।
ਦੇਖੋ, ਉਹ ਤਾਂ ਸਰਕਾਰ ਨੇ ਹੀ ਦੱਸਣਾ, ਅਸੀਂ ਤਾਂ ਲਾਅ ਦੇ ਮੁਤਾਬਿਕ ਚੱਲਦੇ ਹਾਂ ਜੋ ਸਾਨੂੰ ਲਾਅ 'ਚ ਹਾਂ ਇਲੀਗਲ ਤਾਂ ਹਾਂਜੀ
ਨਹੀਂ, ਮੈਂ ਮੈਂ ਤੁਹਾਡੇ ਤੋਂ ਲਾਅ ਦੇ ਮੁਤਾਬਕ ਹੀ ਪੁੱਛ ਰਿਹਾ ਕਿ ਜੇ ਕੋਈ ਬਾਹਰੋਂ ਟ੍ਰੀਟਮੈਂਟ, ਕੋਈ ਵੀ ਐਕਸ ਵਾਈ ਜ਼ੈਡ ਫੈਮਿਲੀ, ਮੈਂ ਇਹ ਨਹੀਂ ਕਹਿੰਦਾ ਕਿ Sidhu Moosewala ਦੀ ਜਾਂ ਹੋਰ ਕੋਈ ਵੀ ਫੈਮਿਲੀ, ਅਗਰ ਉਹ ਬਾਹਰੋਂ ਟ੍ਰੀਟਮੈਂਟ ਕਰਵਾ ਕੇ ਆਉਂਦੀ ਹੈ ਔਰ ਇੰਡੀਆ ਚ ਆ ਕੇ ਬੱਚੇ ਨੂੰ ਜਨਮ ਦਿੰਦੀ ਹੈ, ਤਾਂ ਤੁਸੀਂ ਸਿਰਫ ਉਸ ਦੀ ਡਾਕੂਮੈਂਟੇਸ਼ਨ ਪੂਰੀ ਕਰਨੀ ਹੈ ਜਾਂ ਇਹ ਦੱਸਣਾ ਹੈ ਕਿ ਅਸੀਂ ਕੋਈ ਇਲੀਗਲ ਕੰਮ ਨਹੀਂ ਕੀਤਾ, ਪਰ ਦਸਤਾਵੇਜ਼ ਜਮ੍ਹਾਂ ਕਰਵਾਉਣੇ ਹੋਣਗੇ।
ਕੋਈ ਵੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ, ਉਹ ਤਾਂ ਜਮਾ ਜਮਾ ਕਰਨਾ ਪੈਂਦਾ ਜੀ।
ਜੀ, ਤੇ ਕਿੰਨੇ ਕੁ ਕੇਸ ਅਮੂਮਨ ਤੁਹਾਡੇ ਸਾਹਮਣੇ ਕੋਈ ਤੁਹਾਡੀ ਨਜ਼ਰ 'ਚ ਹੈ ਨੇ ਐਸੇ ਕਿ ਜਿਹੜੇ ਲੋਕ ਬਾਹਰੋਂ ਜਾ ਕੇ ਕਰਵਾ ਕੇ ਆਉਂਦੇ ਆ, ਅਬਵ ਪੰਜਾਹ ਵੀ ਜਿਹੜੀਆਂ ਮਹਿਲਾਵਾਂ ਹੋਣਗੀਆਂ?
ਹੁਣ ਲਾਅ ਤੋਂ ਬਾਅਦ ਤਾਂ ਮੇਰੀ ਨਜ਼ਰ 'ਚ ਤਾਂ ਆਪਣਾ ਕੋਈ ਕੇਸ ਆਇਆ ਨਹੀਂ, ਪਰ ਲਾਅ ਤੋਂ ਪਹਿਲੇ ਤਾਂ ਪੇਸ਼ੈਂਟ ਆਉਂਦੇ ਹੀ ਸੀ ਕਰਾ ਕੇ ਟਰੀਟਮੈਂਟ, ਤੇ ਹੁਣ ਵੀ ਹੋਣਗੇ, ਮਤਲਬ ਸਾਡੇ ਨਜ਼ਰ 'ਚ ਨਹੀਂ ਆਇਆ, ਜਿਵੇਂ ਸਾਡੇ ਸੈਂਟਰ 'ਚ ਨਹੀਂ ਹੋਇਆ, ਪਰ ਸ਼ਾਇਦ ਇਹ ਕੇਸ ਦਾ ਥੋੜਾ ਜਿਹਾ ਇਮੋਸ਼ਨਲ ਕਹਿ ਸਕਦੇ ਹਾਂ ਕਿ ਲੋਕੀ ਜੁੜੇ ਹੋਏ ਸੀਗੇ ਤੇ ਸ਼ਾਇਦ ਇਸ ਲਈ ਜ਼ਿਆਦਾ ਗੱਲ ਵੱਧ ਗਈ, ਨਹੀਂ ਤਾਂ ਮੇਰੇ ਓਪੀਨੀਅਨ 'ਚ ਤਾਂ ਮਤਲਬ ਕੋਈ ਐਸੀ ਗਲਤ ਗੱਲ ਨਹੀਂ ਹੈ।
ਹੂੰ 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 ਹੂੰ
ਬਸ ਜੇ ਡਾਕੂਮੈਂਟ ਜਮ੍ਹਾਂ ਕਰਾ ਦੇਣ ਤੇ ਸਾਰੇ ਕਲੀਨਿਕ ਸੇਫ ਹੋ ਜਾਣਗੇ ਵੀ ਅਸੀਂ ਟ੍ਰੀਟਮੈਂਟ ਨਹੀਂ ਕੀਤਾ।
ਹੂੰ ਸੋ ਇੱਕ ਇਸ ਦੇ ਵਿੱਚ ਹੋਰ ਚੀਜ਼ ਸਮਝਣ ਵਾਲੀ ਹੈ ਮੈਮ, ਜਿਵੇਂ ਤੁਹਾਡਾ ਕਲੀਨਿਕ ਹੈ, ਜੇ ਤੁਹਾਡੇ ਕੋਲੇ ਕੋਈ ਪੇਸ਼ੈਂਟ ਆਉਂਦਾ ਹੈ ਔਰ ਉਹ ਬਾਹਰੋਂ ਕਿਸੇ ਵੀ ਕੰਟਰੀ ਤੋਂ ਕਰਵਾ ਕੇ ਆਇਆ ਹੈ, ਤਾਂ ਤੁਸੀਂ ਉਹ ਡਾਕੂਮੈਂਟਸ ਵੀ ਤੇ ਜਮ੍ਹਾਂ ਕਰਵਾਉਂਦੇ ਹੋਵੋਗੇ ਆਪਣੇ ਕੋਲ, ਉਸ ਦਾ ਕੋਈ ਪ੍ਰੂਫ ਲੈਂਦੇ ਹੋ?
ਹਮ ਹਮ ਨਹੀਂ, ਡਿਲੀਵਰੀ ਨਹੀਂ, ਨਹੀਂ ਨਹੀਂ, IVF ਦੇ ਡਾਕੂਮੈਂਟ ਤਾਂ ਅਸੀਂ ਜੇ ਕੋਈ ਤੀਸਰੇ ਚੌਥੇ ਮਹੀਨੇ ਮੇਰੇ ਕੋਲ ਆਉਂਦਾ ਪ੍ਰੈਗਨੈਂਟ ਹੋ ਕੇ, ਤੇ ਅਸੀਂ ਹੁਣ ਜੇ ਉਹ ਪ੍ਰੈਗਨੈਂਟ ਹੋ ਹੀ ਗਿਆ ਪੇਸ਼ੈਂਟ, ਤੇ ਉਹਨੂੰ ਤਾਂ ਇਹ ਨਹੀਂ ਕਹਿ ਸਕਦੇ ਨਾ ਵੀ ਤੁਸੀਂ ਇਲਾਜ ਮੇਰੇ ਕੋਲ ਨਾ ਕਰਾਓ।
ਜੀ, ਹੂੰ ਹੂੰ
ਹੁਣ ਅੱਗੇ ਮੈਡੀਕਲ ਟ੍ਰੀਟਮੈਂਟ ਤਾਂ ਉਹਨੂੰ ਦੇਣਾ ਹੀ ਹੈ, ਉਹਦੇ ਹਿਊਮਨ ਰਾਈਟਸ ਹੈ।
ਕਿਉਂਕਿ ਉਹ ਹਿਊਮਨ ਰਾਈਟਸ ਐਂਗਲ ਤੋਂ ਵੀ ਆ ਜਾਂਦਾ।
ਹਾਂ ਬਿਲਕੁਲ, ਉਹਨੂੰ ਮਨਾ ਥੋੜੀ ਕਰ ਸਕਦੇ ਆ ਇਲਾਜ ਕਰਨਾ।
ਹੂੰ ਹੂੰ ਨਹੀਂ, ਪਰ ਤੁਸੀਂ ਤੁਸੀਂ ਕਿਉਂਕਿ ਕੱਲ ਨੂੰ ਤੁਹਾਨੂੰ ਕੋਈ ਸਵਾਲ ਪੁੱਛ ਸਕਦਾ ਹੈ, ਇਸ ਕਰਕੇ ਤੁਸੀਂ ਤੇ ਆਪਣੀ ਡਾਕੂਮੈਂਟੇਸ਼ਨ ਪੂਰੀ ਕਰਦੇ ਹੋਵੋਗੇ, ਔਰ ਬਠਿੰਡਾ ਹਸਪੀਟਲ ਨੇ ਵੀ ਕੀਤੇ ਹੋਣੇ ਆ।
ਬਿਲਕੁਲ ਕਰਦੇ ਆ, ਉਹ ਡਿਸਚਾਰਜ ਸਮਰੀ ਲੈਂਦੇ ਆ। ਬਿਲਕੁਲ ਬਿਲਕੁਲ ਕੀਤੇ ਹੋਣੇ, ਡਿਸਚਾਰਜ ਸਮਰੀ ਲੈਂਦੇ ਆ ਅਸੀਂ ਕਿ ਜਿੱਥੇ ਤੁਸੀਂ ਇਲਾਜ ਕਰਾਇਆ ਉਹਦਾ ਇੱਕ ਡਿਸਚਾਰਜ ਸਮਰੀ ਹੁੰਦੀ ਹੈ ਕਿ ਪੇਸ਼ੈਂਟ ਨੂੰ ਜਦੋਂ ਇਲਾਜ ਕਰਨ ਤੋਂ ਬਾਅਦ ਵਾਪਸ ਭੇਜਦੇ ਆ ਤੇ ਉਹਦੇ ਸਾਰੀ ਡਿਟੇਲ ਲਿਖੀ ਹੁੰਦੀ ਹੈ, ਭਾਵੇਂ ਉਹ ਕੋਈ ਸਰਜਰੀ ਹੋਏ ਭਾਵੇਂ IVF ਹੋਏ, ਤੇ ਉਹ ਡਿਸਚਾਰਜ ਸਮਰੀ ਜ਼ਰੂਰ ਅਟੈਚ ਕਰਦੇ ਹਾਂ ਅਸੀਂ ਆਪਣੇ ਕੋਲ ਐਜ਼ ਅ ਪ੍ਰੂਫ ਕਿ ਟ੍ਰੀਟਮੈਂਟ ਬਾਹਰੋਂ ਹੋ ਕੇ ਆਇਆ।
ਹੂੰ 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 ਔਰ ਉਹੀ ਡਿਸਚਾਰਜ ਸਮਰੀ ਅੱਗੇ ਪੰਜਾਬ ਹੈਲਥ ਡਿਪਾਰਟਮੈਂਟ ਨੂੰ ਜਾਏਗੀ ਔਰ ਪੰਜਾਬ ਹੈਲਥ ਡਿਪਾਰਟਮੈਂਟ ਸੈਂਟਰ ਨੂੰ ਭੇਜੇਗਾ ਕਿ ਅਸੀਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੋਈ ਕੰਮ ਨਹੀਂ ਕੀਤਾ।
ਬਿਲਕੁਲ ਬਿਲਕੁਲ, ਯੈਸ। ਤੇ ਇਹ ਬਿਲਕੁਲ ਪ੍ਰੋਬਲਮ ਤਾਂ ਆਈ ਹੈ ਕਿਉਂਕਿ ਹਿੰਦੁਸਤਾਨ ਟਾਈਮਸ ਦੀ ਜਿਹੜੀ ਨਿਊਜ਼ ਆਈ ਸੀ, ਸਿਰਫ ਇਹ ਲਿਖਿਆ ਸੀ fifty eight year old woman delivered, ਮਤਲਬ ਨਾਮ ਨਾਲ ਲਿਖ ਕੇ, ਤੇ ਕੌਨਫੀਡੈਂਸ਼ੀਅਲਿਟੀ ਵੀ ਨਹੀਂ ਮੇਨਟੇਨ ਕੀਤੀ ਗਈ, ਤੇ ਇਸ ਲਈ ਮੁੱਦਾ ਬਣਿਆ।
ਹੂੰ ਹੂੰ ਹੂੰ
ਤੇ ਉਹ ਸਿਰਫ ਸਰਕਾਰ ਨੇ ਇਹ ਮੰਗਿਆ ਕਿ fifty eight year old lady ਦੀ ਡਿਲੀਵਰੀ ਜੇ ਹੋਈ ਹੈ ਤੇ ਉਹਦੀ ਰਿਪੋਰਟ ਦਿਓ, ਬਸ ਇਸ ਤੋਂ ਜ਼ਿਆਦਾ ਕੁਝ ਨਹੀਂ ਹੋਰ ਮੰਗਿਆ।
ਸਿਰਫ ਡਾਕੂਮੈਂਟਸ ਮੰਗੇ ਗਏ ਨੇ, ਮਤਲਬ ਪੰਜਾਬ ਸਰਕਾਰ ਨੇ ਰਿਪੋਰਟ ਬਣਾ ਕੇ ਭੇਜਣੀ ਹੈ।
ਬਿਲਕੁਲ, ਬਸ ਉਹ ਤਾਂ ਡਿਸਟ੍ਰਿਕਟ ਲੈਵਲ ਤੇ ਹਰ ਚੀਜ਼ ਦੀ ਰਿਪੋਰਟ ਸਾਡੇ ਤੋਂ ਮੰਗਦੇ ਆ ਨਾ, ਜੇ ਕੋਈ ਵੀ ਚੀਜ਼ ਲਾਅ ਤੋਂ ਬਾਹਰ ਜਾਏਗੀ ਤੇ ਲਾਅ ਦੇ ਅੰਦਰ ਤਾਂ ਅਸੀਂ ਵੈਸੇ ਹੀ ਭੇਜਦੇ ਹਾਂ ਸਾਰੇ ਡਾਕੂਮੈਂਟ, ਤੇ ਲਾਅ ਤੋਂ ਬਾਹਰ ਤਾਂ ਸੈਂਟਰ ਸਟੇਟ ਤੋਂ ਪੁੱਛੇਗਾ ਹੀ ਨਾ, ਤੇ ਡਿਸਟ੍ਰਿਕਟ ਤੋਂ ਵੀ ਫਿਰ ਸਟੇਟ ਪੁੱਛੇਗਾ।
ਹੂੰ ਹੂੰ
ਇਹ ਤਾਂ ਪ੍ਰੋਟੋਕਾਲ ਹੈ।
ਠੀਕ ਹੈ ਮੈਡਮ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ ਔਰ ਕਾਫੀ ਡਿਟੇਲ ਦੇ ਵਿੱਚ ਇਸ ਚੀਜ਼ ਨੂੰ ਐਲੈਬੋਰੇਟ ਕਰਨ ਲਈ, ਟੈਕਨੀਕਲ ਇਸ ਦੇ ਜਿਹੜੇ ਪੱਖ ਨੇ ਉਹ ਸਮਝਾਉਣ ਦੇ ਲਈ। ਡਾਕਟਰ ਨਿਰਮਲ ਬਸੀਨ ਚੰਡੀਗੜ੍ਹ ਦੇ ਵਿੱਚ IVF ਸਪੈਸ਼ਲਿਸਟ ਨੇ, ਇਹਨਾਂ ਦਾ ਆਪਣਾ ਕਲੀਨਿਕ ਹੈ, ਲੰਮੇ ਸਮੇਂ ਤੋਂ ਇਸ ਇਲਾਜ ਦੇ ਨਾਲ ਜੁੜੇ ਹੋਏ ਨੇ, ਇਸ ਟ੍ਰੀਟਮੈਂਟ ਦੇ ਨਾਲ ਜੁੜੇ ਹੋਏ ਨੇ। ਸੋ ਕੁੱਲ ਮਿਲਾ ਕੇ ਇਸ ਦਾ ਲਬੋ ਲਬਾਬ ਇਹ ਹੈ ਕਿ ਇਹ ਜਿਹੜਾ ਕੇਸ ਹੈ, ਕਿਉਂਕਿ Sidhu Moosewala ਦੇ ਨਾਲ ਜੁੜਿਆ ਹੋਇਆ, ਵਰਲਡ ਵਾਈਡ ਜਿਨ੍ਹਾਂ ਦਾ ਨਾਮ ਸੀ, ਫੇਮਸ ਸੀ, ਲੱਖਾਂ ਲੋਕ, ਲੱਖਾਂ ਉਹਨਾਂ ਦੇ ਚਾਹਣ ਵਾਲੇ ਇਮੋਸ਼ਨਲੀ ਵੀ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਔਰ ਉਹ ਉਸ ਬਾਬਤ ਕੇਂਦਰ ਦੀ ਇੱਕ ਚਿੱਠੀ ਆਉਂਦੀ ਹੈ ਔਰ ਉਹ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਜਾਂਦੀ ਹੈ। ਪੰਜਾਬ ਸਰਕਾਰ ਦੇ ਅਫਸਰ ਰਿਪੋਰਟ ਮੰਗਦੇ ਨੇ। ਉਸ ਤੋਂ ਬਾਅਦ Sidhu Moosewala ਦੇ ਪਿਤਾ ਦਾ ਇੱਕ ਵੀਡੀਓ ਸਾਹਮਣੇ ਆਉਂਦਾ ਹੈ ਔਰ ਇਹ ਚੀਜ਼ ਦੀ ਚਰਚਾ ਵੱਡੇ ਪੱਧਰ ਤੇ ਜਾਂ ਕਹੀਏ ਖਾਸ ਤੌਰ ਤੇ ਸੋਸ਼ਲ ਮੀਡੀਆ ਤੇ ਹੋ ਜਾਂਦੀ ਹੈ ਕਿ ਇਸ ਤਰੀਕੇ ਨਾਲ ਰਿਪੋਰਟ ਮੰਗੀ ਗਈ ਹੈ। ਪਰ ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਐਸਾ ਮੁੱਦਾ ਹੈ ਜਿਸ ਦੇ ਨਾਲ ਸਿਆਸਤ ਤੁਰੰਤ ਜੁੜ ਜਾਂਦੀ ਹੈ ਜਾਂ ਸਿਆਸਤ ਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ, ਤਾਂ ਕਈ ਵਾਰੀ ਉਹ ਚੀਜ਼ਾਂ ਇੱਕ ਵੱਖਰਾ ਰੂਪ ਲੈ ਲੈਂਦੀਆਂ ਨੇ ਔਰ ਇਹੀ ਚੀਜ਼ ਜਿਹੜੀ ਹੈ ਇਸ ਵੇਲੇ ਜਾਂ ਅੱਜ ਦੀ ਤਰੀਕ ਦੇ ਵਿੱਚ ਨਜ਼ਰ ਆ ਰਹੀ ਹੈ। ਔਰ ਮਸਲਾ ਜਿਹੜਾ ਹੈ ਟੈਕਨੀਕਲ, ਜਿਵੇਂ ਡਾਕਟਰ ਨਿਰਮਲ ਭਸੀਨ ਹੋਰਾਂ ਨੇ ਸਮਝਾਇਆ ਕਿ ਉਸ ਦੀ ਇੱਕ ਡਾਕੂਮੈਂਟੇਸ਼ਨ ਦਾ ਹੈ, ਕਿਉਂਕਿ ਪੰਜਾਬ ਦੀ ਸਰਕਾਰ ਨੇ ਆਪਣੇ ਵੱਲੋਂ ਇਹ ਦੱਸਣਾ ਹੈ ਕਿ ਸਾਡੇ ਸਟੇਟ ਦੇ ਵਿੱਚ ਕੋਈ ਵੀ ਇਲੀਗਲ ਗਤੀਵਿਧੀ ਨਹੀਂ ਹੋਈ। ਬਾਹਰੋਂ ਇੱਕ ਪਰਿਵਾਰ IVF ਤਕਨੀਕ ਨਾਲ ਪ੍ਰੈਗਨੈਂਸੀ ਕਰਵਾ ਕੇ ਆਉਂਦਾ ਹੈ ਔਰ ਪੰਜਾਬ 'ਚ ਆ ਕੇ ਉਹ ਬੱਚੇ ਨੂੰ ਜਨਮ ਦਿੰਦਾ ਹੈ। ਪੰਜਾਬ ਦੇ ਵਿੱਚ ਕੋਈ ਵੀ ਡਾਕਟਰ ਇਸ ਗੱਲ ਤੋਂ ਮਨਾ ਨਹੀਂ ਕਰ ਸਕਦਾ, ਕਿਉਂਕਿ ਇਹ ਮਸਲਾ ਹਿਊਮਨ ਰਾਈਟਸ ਗਰਾਊਂਡ ਦਾ ਵੀ ਹੈ। ਇਸ ਕਰਕੇ ਹਸਪੀਟਲ ਨੇ ਤਾਂ ਟ੍ਰੀਟਮੈਂਟ ਕਰਨਾ ਹੀ ਹੈ। ਬਾਕੀ ਜਿਹੜੇ ਦਸਤਾਵੇਜ਼ ਨੇ, ਡਾਕੂਮੈਂਟੇਸ਼ਨ ਨੇ, ਉਹ ਹਸਪਤਾਲ ਵੀ ਲੈਂਦਾ ਔਰ ਉਹ ਦਸਤਾਵੇਜ਼ ਮਹਿਕਮੇ ਨੂੰ ਵੀ ਜਾਂਦੇ ਆ, ਕਿਉਂਕਿ ਜਦੋਂ ਮਹਿਕਮੇ ਦੀ ਉਸ ਤੇ ਮੋਹਰ ਲੱਗਦੀ ਹੈ ਕਿ ਇਹਦੇ ਵਿੱਚ ਕੋਈ ਵੀ ਇਲੀਗਲ ਕੰਮ ਨਹੀਂ ਹੋਇਆ, ਫੇਰ ਹੀ ਉਸ ਤੋਂ ਬਾਅਦ ਜਿਹੜੀ ਅਗਲੀ ਡਾਕੂਮੈਂਟੇਸ਼ਨ ਹੈ ਉਹ ਸ਼ੁਰੂ ਹੁੰਦੀ ਹੈ। ਕੱਲ ਨੂੰ ਕੋਈ ਬੱਚੇ ਦਾ ਬਰਥ ਸਰਟੀਫਿਕੇਟ ਬਣਨਾ, ਕੋਈ ਆਧਾਰ ਕਾਰਡ ਬਣਨੇ, ਉਸ ਦੀ ਹਰ ਆਇਡੈਂਟੀਟੀ ਜਿਹੜੀ ਹੈ ਜੋ ਆਮ ਨਾਗਰਿਕ ਦੀ ਹਰ ਕਿਸੇ ਦੀ ਬਣਦੀ ਹੈ ਉਸੇ ਤਰੀਕੇ ਨਾਲ ਬਣਨੀ ਹੈ। ਪਰ ਜਦੋਂ ਉਹ ਡਾਕੂਮੈਂਟੇਸ਼ਨ ਕਲੀਅਰ ਹੋ ਜਾਏਗੀ ਫੇਰ ਹੀ ਉਸ ਆਇਡੈਂਟੀਟੀ ਪ੍ਰੂਫਸ ਵੱਲ ਅੱਗੇ ਵਧਿਆ ਜਾ ਸਕਦਾ ਹੈ। ਸੋ ਇਹ ਇੱਕ ਮਸਲਾ ਹੈ ਔਰ ਇਹ ਇੱਕ ਪ੍ਰੋਸੀਜਰ ਹੈ। ਪਰ ਇਸ ਸਭ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਵਿਵਾਦ ਜਦੋਂ ਸ਼ੁਰੂ ਹੋਇਆ ਉਸ ਤੋਂ ਬਾਅਦ ਕੀ ਕੀ ਇੱਕ ਇੱਕ ਕਰਕੇ ਅੱਗੇ ਜਿਹੜੇ ਇੰਸਟਾਂਸ ਨੇ ਉਹ ਬਣਦੇ ਗਏ। ਵਿਵਾਦ ਸ਼ੁਰੂ ਹੋਇਆ ਜਦੋਂ Sidhu Moosewala ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਇੱਕ ਵੀਡੀਓ ਸਾਂਝਾ ਕੀਤਾ ਔਰ ਉਸ ਦੇ ਵਿੱਚ ਕਿਹਾ ਕਿ ਉਹਨਾਂ ਦੇ ਕੋਲ ਅਧਿਕਾਰੀ, ਪ੍ਰਸ਼ਾਸਨ ਦੇ ਅਧਿਕਾਰੀ ਜਾਂ ਹੈਲਥ ਮਹਿਕਮੇ ਦੇ ਅਧਿਕਾਰੀ ਆ ਰਹੇ ਨੇ ਔਰ ਉਹਨਾਂ ਕੋਲੋਂ ਦਸਤਾਵੇਜ਼ ਮੰਗ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਂ ਕੋਈ ਇਲੀਗਲ ਕੰਮ ਨਹੀਂ ਕੀਤਾ, ਸਾਰੇ ਦਸਤਾਵੇਜ਼ ਮੇਰੇ ਕੋਲੇ ਨੇ ਔਰ ਮੈਂ ਉਹ ਜਮ੍ਹਾਂ ਕਰਾ ਦੇਵਾਂਗਾ। ਉਸ ਤੋਂ ਬਾਅਦ ਵੱਖ-ਵੱਖ ਸਿਆਸੀ ਪ੍ਰਤੀਕਰਮ ਉਸ ਤੇ ਆਉਣੇ ਸ਼ੁਰੂ ਹੋਏ ਔਰ ਪੰਜਾਬ ਸਰਕਾਰ ਦਾ ਜ਼ਿਕਰ ਕਿਉਂਕਿ Sidhu Moosewala ਦੇ ਪਿਤਾ ਨੇ ਆਪਣੇ ਵੀਡੀਓ ਦੇ ਵਿੱਚ ਕੀਤਾ ਸੀ, ਇਸ ਕਰਕੇ ਨਿਸ਼ਾਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਆ ਗਏ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹ ਬਿਆਨ ਜਾਰੀ ਕੀਤਾ ਕਿ ਅਸੀਂ ਸਿਰਫ ਇੱਕ ਕੇਂਦਰ ਵੱਲੋਂ ਜੋ ਰਿਪੋਰਟ ਮੰਗੀ ਗਈ, ਜਿਸ ਖਬਰ ਦਾ ਜ਼ਿਕਰ ਡਾਕਟਰ ਨਿਰਮਲ ਵੀ ਕਰ ਰਹੇ ਸੀ ਕਿ ਉਸ ਖਬਰ ਦੇ ਆਧਾਰ ਤੇ ਕੇਂਦਰ ਨੇ ਰਿਪੋਰਟ ਮੰਗੀ ਔਰ ਉਸ ਤੋਂ ਬਾਅਦ ਅੱਗੇ ਜਿਹੜਾ ਹੈ ਉਹ ਸਿਹਤ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਜਾ ਕੇ ਜਾਣਕਾਰੀ ਮੰਗ ਲਈ ਗਈ ਔਰ ਉਸ ਤੋਂ ਬਾਅਦ ਇਹ ਜਿਹੜਾ ਇੱਕ ਵਿਵਾਦ ਦਾ ਇਸ਼ੂ ਖੜਾ ਹੋਇਆ। ਆਮ ਆਦਮੀ ਪਾਰਟੀ ਨੇ ਸਪਸ਼ਟ ਕੀਤਾ ਕਿ ਮੁੱਖ ਮੰਤਰੀ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਮੁੱਖ ਮੰਤਰੀ ਤੇ ਹਰ ਇੱਕ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਨੇ, ਕਿਉਂਕਿ ਇਹ ਬਿਆਨ ਆਮ ਆਦਮੀ ਪਾਰਟੀ ਨੂੰ ਸ਼ਾਇਦ ਇਸ ਲਈ ਵੀ ਦੇਣਾ ਪਿਆ ਕਿਉਂਕਿ ਮੁੱਦਾ ਸਿਆਸਤ ਵਾਲੇ ਪਾਸੇ ਮੁੜ ਰਿਹਾ ਸੀ ਔਰ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਸਵਾਲ ਜਿਹੜੇ ਆ ਉਹ ਉੱਠਣੇ ਸ਼ੁਰੂ ਹੋ ਗਏ ਸੀ। ਸੋ ਇਸ ਦੇ ਵਿੱਚ ਹੁਣ ਦੋ ਤਿੰਨ ਜਿਹੜੀਆਂ ਤਕਨੀਕੀ ਚੀਜ਼ਾਂ ਨੇ ਉਹ ਸਮਝ ਆਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਦਸਤਾਵੇਜ਼ ਜਿਹੜੇ ਨੇ, ਡਾਕੂਮੈਂਟਸ ਜਿਹੜੇ ਨੇ, ਉਹ ਜੇ ਪਰਿਵਾਰ ਕੋਲੇ ਹੈ ਨੇ ਜਾਂ ਹਸਪੀਟਲ ਦੇ ਵਿੱਚ ਜਿਵੇਂ ਡਾਕਟਰ ਕਹਿੰਦੇ ਨੇ ਕਿ ਸਾਡੇ ਕੋਲੇ ਡਿਸਚਾਰਜ ਸਮਰੀ ਹੁੰਦੀ ਹੈ, ਤਾਂ ਉਹੀ ਡਾਕੂਮੈਂਟਸ ਮਹਿਕਮੇ ਨੂੰ ਚਲੇ ਜਾਣੇ ਨੇ। ਮਹਿਕਮੇ ਨੇ ਉਹ ਰਿਪੋਰਟ ਲਿਖ ਕੇ ਭੇਜ ਦੇਣੀ ਹੈ ਕਿ ਕੋਈ ਵੀ ਇਲੀਗਲ ਕੰਮ ਨਹੀਂ ਹੋਇਆ, ਇਹ ਇੰਡੀਆ ਦੇ ਵਿੱਚ ਨਹੀਂ ਹੋਇਆ, ਇਹ ਪਰਿਵਾਰ ਨੇ ਟ੍ਰੀਟਮੈਂਟ ਬਾਹਰੋਂ ਕਰਵਾਇਆ ਸੀ, ਇੰਡੀਆ ਦੇ ਵਿੱਚ ਸਿਰਫ ਬੱਚੇ ਨੂੰ ਜਨਮ ਦਿੱਤਾ ਗਿਆ। ਸਿਰਫ ਇੰਨੀ ਗੱਲ ਹੈ। ਔਰ ਉਸ ਚੀਜ਼ ਨੂੰ ਅੱਗੇ ਜਿਹੜਾ ਹੈ ਹੁਣ ਕਿਸ ਤਰੀਕੇ ਨਾਲ ਸਰਕਾਰ ਹੈਂਡਲ ਕਰਦੀ ਹੈ ਜਾਂ ਪ੍ਰਸ਼ਾਸਨ ਹੈਂਡਲ ਕਰਦਾ ਹੈ ਜਾਂ ਜਿਹੜੇ ਸੰਬੰਧਿਤ ਅਧਿਕਾਰੀ ਨੇ ਜਾਂ ਹਸਪਤਾਲ ਹੈਂਡਲ ਕਰਦਾ ਹੈ ਜਾਂ ਫਿਰ ਪਰਿਵਾਰ ਹੈਂਡਲ ਕਰਦਾ ਹੈ, ਇਹ ਕਿਸ ਤਰੀਕੇ ਨਾਲ ਹੈਂਡਲ ਕਰਨਾ ਹੋਏਗਾ ਇਹ ਦੇਖਣਾ ਹੋਏਗਾ। ਕਿਤੇ ਨਾ ਕਿਤੇ ਇਹ ਵੀ ਇਸ ਦੇ ਵਿੱਚ ਜਿਹੜੀ ਚੀਜ਼ ਹੈ ਉਹ ਸਮਝਣ ਵਾਲੀ ਹੈ ਕਿ ਜਿਹੜੇ ਅਧਿਕਾਰੀ ਚਾਹੇ ਕਿਸੇ ਵੀ ਪੱਧਰ ਦੇ ਸੀਨੀਅਰ ਅਧਿਕਾਰੀ ਹੋਣ ਜਾਂ ਜੂਨੀਅਰ ਲੈਵਲ ਤੇ ਕੋਈ ਅਧਿਕਾਰੀ ਹੋਣ, ਕੀ ਉਹ ਅਧਿਕਾਰੀ ਹਸਪਤਾਲ ਦੇ ਵਿੱਚ ਗਏ, ਕਿਸ ਤਰੀਕੇ ਨਾਲ ਜਾਂ ਕਿਸ ਲਹਿਜੇ ਦੇ ਵਿੱਚ ਉਹਨਾਂ ਵੱਲੋਂ ਡਾਕੂਮੈਂਟਸ ਮੰਗੇ ਗਏ, ਕੀ ਇਹ ਚੀਜ਼ ਇੱਕ ਵਿਵਾਦ ਦਾ ਕਾਰਨ ਬਣ ਗਈ, ਕਿ ਪਰਿਵਾਰ ਇਸ ਚੀਜ਼ ਤੋਂ ਖਫਾ ਹੋ ਗਿਆ ਕਿ ਉਹਨਾਂ ਤੋਂ ਜਿਸ ਤਰੀਕੇ ਇਹ ਪ੍ਰੋਸੀਜਰ ਪੁੱਛਿਆ ਜਾਣਾ ਚਾਹੀਦਾ ਸੀ ਉਸ ਤਰੀਕੇ ਨਹੀਂ ਪੁੱਛਿਆ ਗਿਆ। ਤਾਂ ਇਸ ਦੇ ਵਿੱਚ ਹਲੇ ਵੀ ਬੜੇ ਸਾਰੇ ਸਵਾਲ ਨੇ ਜੋ ਪਰਿਵਾਰ ਹੀ ਦੱਸ ਸਕਦਾ ਜਾਂ ਹਸਪਤਾਲ ਦੱਸ ਸਕਦਾ ਹੈ। ਪਰ ਜੋ ਤਕਨੀਕੀ ਪੱਖ ਅਸੀਂ ਇਸ ਤੋਂ ਸਮਝਣਾ ਚਾਹੁੰਦੇ ਸੀ ਜਾਂ ਦਰਸ਼ਕਾਂ ਦੇ ਸਾਹਮਣੇ ਚਾਹੁੰਦੇ ਰੱਖਣਾ ਚਾਹੁੰਦੇ ਸੀ, ਉਹ ਤਕਨੀਕੀ ਪੱਖ ਇਸ ਦੇ ਵਿੱਚ ਇਹੀ ਹੈ ਕਿ ਭਾਰਤ ਦੇ ਵਿੱਚ ਇਹ ਕਾਨੂੰਨ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ, ਜਿਵੇਂ ਡਾਕਟਰ ਨਿਰਮਲ ਬਸੀਨ ਦੱਸ ਰਹੇ ਸੀ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਇਹ ਸਖਤ ਹੋ ਗਿਆ ਦੇਸ਼ ਪੱਧਰ ਤੇ ਕਾਨੂੰਨ ਕਿ ਭਾਰਤ ਦੇ ਵਿੱਚ ਕੋਈ ਵੀ ਪੰਜਾਹ ਸਾਲ ਦੀ ਏਜ ਤੋਂ ਉੱਪਰ ਦੀ ਮਹਿਲਾ I V F ਤਕਨੀਕ ਰਾਹੀਂ ਬੱਚੇ ਨੂੰ ਪੈਦਾ ਨਹੀਂ ਕਰ ਸਕਦੀ। ਹਾਂ, ਜੇ ਕਿਸੇ ਬਾਹਰਲੇ ਦੇਸ਼ ਚੋਂ ਟ੍ਰੀਟਮੈਂਟ ਕਰਾ ਕੇ ਆਉਂਦੇ ਨੇ ਤੇ ਫਿਰ ਤਿੰਨ ਚਾਰ ਮਹੀਨੇ ਬਾਅਦ ਇੱਥੇ ਆ ਕੇ ਆਪਣਾ ਇਲਾਜ ਕਿਸੇ ਲੋਕਲ ਡਾਕਟਰ ਕੋਲ ਸ਼ੁਰੂ ਕਰ ਦਿੰਦੇ ਨੇ, ਤਾਂ ਲੋਕਲ ਡਾਕਟਰ ਹਿਊਮਨ ਗਰਾਊਂਡਸ ਤੇ ਇਹ ਮਨ੍ਹਾ ਨਹੀਂ ਕਰ ਸਕਦਾ ਕਿ ਉਹ ਬੱਚੇ ਦਾ ਇਲਾਜ ਨਹੀਂ ਕਰੇਗਾ ਜਾਂ ਮਾਂ ਬੱਚੇ ਦੀ ਦੇਖਭਾਲ ਨਹੀਂ ਕਰੇਗਾ। ਤਾਂ ਐਸੇ ਬਹੁਤ ਸਾਰੇ ਕੇਸਿਸ ਹੁੰਦੇ ਨੇ। ਕਿਉਂਕਿ Sidhu Moosewala ਦਾ ਮਾਮਲਾ ਹਾਈ ਪ੍ਰੋਫਾਈਲ ਹੈ, ਇਸ ਕਰਕੇ ਇਹ ਮਾਮਲਾ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਗਿਆ। ਪਰ ਦਸਤਾਵੇਜ਼ ਹਰ ਕਿਸੇ ਨੂੰ ਜਿਸ ਤਰੀਕੇ ਨਾਲ ਜਮ੍ਹਾਂ ਕਰਾਉਣੇ ਪੈਂਦੇ ਨੇ, ਉਸੇ ਤਰੀਕੇ ਨਾਲ Sidhu Moosewala ਦਾ ਪਰਿਵਾਰ ਵੀ ਜਮ੍ਹਾਂ ਕਰਵਾਏਗਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹ Sidhu Moosewala ਦੇ ਪਿਤਾ ਵੀ ਕਹਿ ਰਹੇ ਨੇ ਕਿ ਅਸੀਂ ਹਰ ਡਾਕੂਮੈਂਟ ਸਾਡੇ ਕੋਲੇ ਮੌਜੂਦ ਹੈ, ਅਸੀਂ ਕੋਈ ਇਲੀਗਲ ਕੰਮ ਨਹੀਂ ਕੀਤਾ ਤੇ ਅਸੀਂ ਸਾਰੀ ਡਾਕੂਮੈਂਟਸ ਜਿਹੜੀ ਹੈ, ਸਾਰੇ ਦਸਤਾਵੇਜ਼ ਉਹ ਐਡਮਿਨਿਸਟ੍ਰੇਸ਼ਨ ਦੇ ਕੋਲ ਜਮ੍ਹਾਂ ਕਰਵਾ ਦੇਵਾਂਗੇ।
ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ।
ਲੋਕਲ ਪ੍ਰਸ਼ਾਸਨ ਮੰਗ
ਸਾਡੇ ਵੱਲੋਂ ਕੋਈ ਨਹੀਂ, ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ।
ਲੋਕਲ ਪ੍ਰਸ਼ਾਸਨ ਮੰਗ।
ਮੇਰੇ ਨਾਲ ਡਾਕਟਰ ਨੇ I V F ਦੇ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਤਕਨੀਕ ਹੈ ਇਹ? IVF ਤਕਨੀਕ ਹੀ ਹੈ, ਹਰ ਲੋਕ ਜਾਣਨਾ ਚਾਹੁੰਦੇ ਨੇ।
ਮੈਂ doctor Preet Maninder, S M O Women and Children Hospital Bathinda. ਤੁਹਾਡਾ ਸਵਾਲ ਹੈ ਕਿ Sidhu Moosewala ਦੇ ਮਤਲਬ ਕਿ ਮਦਰ ਨੇ ਹੁਣ ਇੱਕ ਬੱਚੇ ਨੂੰ ਜਨਮ ਦਿੱਤਾ ਹੈ IVF ਟੈਕਨੀਕ ਦੇ ਨਾਲ। ਇਹ ਜਿਹੜੀ IVF ਟੈਕਨੀਕ ਆ, ਇਨ ਵਿਟਰੋ ਫਰਟੀਲਾਈਜੇਸ਼ਨ, ਇਹਦੇ ਵਿੱਚ ਕੀ ਹੈ, ਅਸੀਂ ਜਿਹੜੇ ਨੈਚੁਰਲ ਪ੍ਰੈਗਨੈਂਸੀ ਨਾ ਹੋ ਕੇ ਇੱਕ ਆਰਟੀਫਿਸ਼ੀਅਲ ਤਰੀਕੇ ਨਾਲ ਸਪਰਮ ਅਤੇ ਐਗ, ਮਦਰ ਵੱਲੋਂ ਅਸੀਂ ਐਗ ਲੈਂਦੇ ਹਾਂ ਅਤੇ ਸਪਰਮ ਜਿਹੜਾ ਹੈਗਾ ਹੈ ਉਹ ਆਦਮੀ ਵੱਲੋਂ ਲਿਆ ਜਾਂਦਾ ਹੈ। ਇੱਕ ਤਰੀਕੇ ਨਾਲ ਦਵਾਈਆਂ ਦੇ ਕੇ ਪਹਿਲਾਂ ਐਗ ਬਣਾਇਆ ਜਾਂਦਾ ਹੈ, ਫਿਰ ਸਪਰਮ ਅਤੇ ਐਗ ਦਾ ਫਰਟੀਲਾਈਜੇਸ਼ਨ ਕਰਾ ਕੇ, ਇੱਕ ਪ੍ਰੋਪਰ ਇਨਵਾਇਰਮੈਂਟ ਦੇ ਕੇ, ਉਹਦੀ ਫਰਟੀਲਾਈਜੇਸ਼ਨ ਕਰਾ ਕੇ ਉਹਦੀ ਇੱਕ ਡਿਵੈਲਪਮੈਂਟ ਹੋ ਜਾਂਦੀ ਇੱਕ ਸਟੇਜ ਤੱਕ। ਉਸ ਸਟੇਜ ਤੱਕ ਡਿਵੈਲਪਮੈਂਟ ਕਰਾ ਕੇ ਇੱਕ ਤਰ੍ਹਾਂ ਨਾਲ ਐਮਬਰੀਓ ਬਣਾ ਕੇ, ਉਹਨੂੰ ਅਸੀਂ ਐਮਬਰੀਓ ਬੋਲਦੇ ਆ।
ਕੋਈ ਖਾਸ ਤਕਨੀਕ, ਕੋਈ ਖਾਸ ਮਸ਼ੀਨ ਹੁੰਦੀ ਜਿਸ ਦੇ ਵਿੱਚ ਐਗ ਰੱਖਦੇ ਹੋ ਜਾਂ ਕਿ ਉਹਨੂੰ ਡਿਵੈਲਪ ਕਰਦੇ ਹੋ, ਕੀ ਹੁੰਦਾ ਉਹ?
ਹਾਂਜੀ ਹਾਂਜੀ, ਇਹ ਇੱਕ ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਹੀ ਆਉਂਦੀਆਂ। ਪਹਿਲਾਂ ਅਸੀਂ ਅਲਟਰਾਸਾਊਂਡ ਗਾਈਡਡ ਹੀ ਮਰੀਜ਼ ਦੇ ਅਸੀਂ ਐਗ ਲੈਂਦੇ ਹਾਂ, ਫਿਰ ਐਗ ਲੈ ਕੇ ਫਿਰ ਉਹਨੂੰ ਪ੍ਰੋਪਰ ਕਲਚਰ ਮੀਡੀਆ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਕੀ ਇੱਕ ਉਹ ਡਿਵੈਲਪ ਹੋਵੇ, ਡਿਵੈਲਪ ਹੋ ਕੇ ਇੱਕ ਐਮਬਰੀਓ ਬਣ ਜੇ, ਭਰੂਣ ਬਣ ਗਿਆ ਇੱਕ ਤਰ੍ਹਾਂ ਨਾਲ ਆਪਾਂ ਨੂੰ ਪੰਜਾਬੀ 'ਚ ਕਹਿ ਲਈਏ। ਉਹ ਬਣਾ ਕੇ ਫਿਰ ਅਸੀਂ ਮਦਰ ਦੀ ਬੱਚੇਦਾਨੀ ਦੇ ਵਿੱਚ ਉਹਦੀ ਜਿਹੜੀ ਪ੍ਰੋਪਰ ਐਂਡੋਮੀਟਰੀਅਮ ਹੁੰਦੀ ਹੈ, ਉਹਦੀ ਥਿਕਨੈਸ ਲਈ ਵੀ ਮਦਰ ਨੂੰ ਦਵਾਈ ਦਿੱਤੀ ਜਾਂਦੀ ਹੈ। ਦਵਾਈ ਦੇ ਕੇ ਫਿਰ ਅਸੀਂ ਜਿਹੜਾ ਉਹਨੂੰ ਟਰਾਂਸਪਲਾਂਟ ਕੀਤਾ ਜਾਂਦਾ ਐਮਬਰੀਓ ਨੂੰ ਬੱਚੇਦਾਨੀ ਦੇ ਵਿੱਚ, ਅਤੇ ਫਿਰ ਉਹ ਨੈਚੁਰਲ ਤਰੀਕੇ ਨਾਲ ਤਰੀਕੇ ਨਾਲ ਹੀ ਬੱਚੇਦਾਨੀ ਦੇ ਵਿੱਚ ਅੱਗੋਂ ਡਿਵੈਲਪ ਹੁੰਦਾ ਫੀਟਸ।
ਮੈਮ, ਏਜ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਕਹਿ ਰਹੇ ਕਿ ਏਜ ਫੈਕਟਰ ਹੁੰਦਾ ਹੈ, ਜ਼ਿਆਦਾ ਏਜ ਦੇ ਵਿੱਚ ਨਹੀਂ ਹੋ ਸਕਦਾ, ਕਿੰਨਾ ਕੁ ਪੋਸੀਬਲ ਹੁੰਦਾ ਹੈ ਔਰ ਉਮਰ ਦਾ ਕੀ ਹੱਦ ਹੁੰਦੀ ਹੈ ਇਹਦੇ ਵਿੱਚ?
ਇੱਦਾਂ ਹੈ ਕਿ ਜਿਵੇਂ ਜਿਹੜੇ ਐਗ ਪਏ ਹੁੰਦੇ ਮਾਂ ਦੇ ਅੰਡੇਦਾਨੀਆਂ ਦੇ ਵਿੱਚ, ਉਹ ਬਾਈ ਨੇਚਰ ਆ, ਉਹਨਾਂ ਨੂੰ ਅਸੀਂ ਵਧਾ ਘਟਾ ਨਹੀਂ ਸਕਦੇ। ਉਹ ਬਾਈ ਨੇਚਰ ਹੀ ਪਏ ਹੁੰਦੇ ਆ ਜਿੰਨੇ ਉਹ ਪਏ ਹੁੰਦੇ ਆ, ਹੈ ਨਾ। ਜਿਵੇਂ ਜਿਵੇਂ ਮਦਰ ਦੀ ਉਮਰ ਵੱਧਦੀ ਹੈ ਮਾਂ ਦੀ, ਹਰ ਮਹੀਨੇ ਇੱਕ ਐਗ ਬਣਦਾ ਹੈ, ਇੱਕ ਐਗ ਲੋਸ ਹੁੰਦਾ ਜਦੋਂ ਮਹੀਨਾ ਆਉਂਦਾ, ਮਾਹਵਾਰੀ ਆਉਂਦੀ ਹੈ। ਇਸ ਕਰਕੇ ਉਮਰ ਦੇ ਲਿਹਾਜ਼ ਦੇ ਨਾਲ ਐਗ ਜਿਹੜੇ ਆ ਡੇ ਬਾਏ ਡੇ ਘੱਟਦੇ ਜਾਂਦੇ ਨੇ, ਹੈ ਨਾ। ਘਟਣ ਦੇ ਨਾਲ ਕੀ ਹੁੰਦਾ ਹੈ, ਅਲਟੀਮੇਟਲੀ ਜਦੋਂ ਐਗ ਘੱਟ ਜਾਂਦੇ ਨੇ, ਕਾਫੀ ਘੱਟ ਜਾਂਦੇ ਆ, ਤਾਂ ਫਿਰ ਜਿਹੜਾ ਮਹੀਨਾ ਹੈ ਬੰਦ ਹੋਣ ਦੀ ਸਟੇਜ ਆ ਜਾਂਦੀ। ਮੰਨ ਲਓ ਕਿਸੇ ਨੂੰ ਅਠਤਾਲੀ ਸਾਲ 'ਤੇ ਬੰਦ ਹੋ ਗਿਆ, ਕਿਸੇ ਨੂੰ ਪੰਜਾਹ ਸਾਲ 'ਤੇ ਬੰਦ ਹੁੰਦਾ। ਕਈ ਮਦਰ ਜਿਹੜੀਆਂ ਅੱਛੀ ਡਾਈਟ ਲੈ ਰਹੀਆਂ ਹੁੰਦੀਆਂ, ਜਾਂ ਉਹਨਾਂ ਨੂੰ ਅਸੀਂ ਕਹਿ ਦਿੰਦੇ ਕਿ ਜੇ ਐਗ ਨਹੀਂ ਵੀ ਪਿਆ ਤਾਂ ਵੀ ਮੈਂਸਿਸ ਜਿਹੜੇ ਆ ਸਾਲ ਤੱਕ ਆਉਂਦੇ ਰਹਿੰਦੇ ਆ, ਪੰਜਾਹ ਬਵੰਜਾ ਸਾਲ ਦੀ ਉਮਰ ਤੱਕ ਜਿਹੜੇ ਆਉਂਦੇ ਰਹਿੰਦੇ ਆ। ਪਰ ਜਿਹੜੇ ਐਗਜ਼ ਹੈ ਜਦੋਂ ਖਤਮ ਹੋ ਜਾਂਦੇ, ਇੱਕ ਲਿਮਿਟ ਹੁੰਦੀ ਉਹਨਾਂ ਦੀ, ਖਤਮ ਹੋ ਗਏ, ਉਸ ਤੋਂ ਬਾਅਦ ਫਿਰ ਜਿਹੜੀ ਮਾਂ ਆ ਪ੍ਰੈਗਨੈਂਟ ਨਹੀਂ ਹੋ ਸਕਦੀ ਕਿਉਂਕਿ ਐਗ ਨਹੀਂ ਹੈਗੇ। ਤਾਂ ਫਿਰ ਉਹਨਾਂ ਕੇਸਾਂ ਦੇ ਵਿੱਚ ਅਸੀਂ ਐਗ ਡੋਨੇਟ ਵੀ ਕਰਾਉਂਦੇ ਆ, ਡੋਨਰ ਐਗ ਕਹਿੰਦੇ ਅਸੀਂ ਉਹਨੂੰ। ਉਹ ਲੈ ਕੇ ਦੂਸਰੀ ਮਦਰ ਤੋਂ ਐਗ ਲੈ ਕੇ ਫਿਰ ਵੀ ਜਿਹੜਾ ਹੈਗਾ ਏ ਉਹ ਜਿਹੜੀ ਹੈਗੀ ਹੈ ਆਰਟੀਫਿਸ਼ੀਅਲ ਟੈਕਨੀਕ ਦੇ ਨਾਲ, IVF ਦੇ ਨਾਲ ਬੱਚਾ ਜਿਹੜਾ ਉਹ ਬਣਾਇਆ ਜਾਂਦਾ ਅਤੇ ਪ੍ਰੈਗਨੈਂਸੀ ਜਿਹੜੀ ਹੈ ਉਹ ਕੀਤੀ ਜਾਂਦੀ।